ਪਰ ਆਪਾਂ ਸੰਜੀਵ ਅਰੋੜਾ ਸਾਹਿਬ ਹੋਰਾਂ ਦੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਉਹਨਾਂ ਦੀ ਜਿਹੜੀ ਐਂਟਰੀ ਹੈ ਨਾ, ਉਹਦੇ ਤੇ ਆਪਾਂ ਸ਼ੁਰੂ ਤੋਂ ਗੱਲ ਕਰ ਰਹੇ ਹਾਂ ਕਿ ਕਿਹੜੇ ਪਾਸੇ ਹੋਊਗੀ, ਕਿਵੇਂ ਹੋਊਗੀ। ਪਹਿਲਾਂ ਇਹ ਸੀਗਾ ਕਿ ਸ਼ਾਇਦ ਉਹਨਾਂ ਦੀ ਐਂਟਰੀ Kejriਵਾਲ ਸਾਹਿਬ ਦੀ ਐਂਟਰੀ ਹੈ, ਪਰ ਚਲੋ ਉਹ ਕਿਤੇ ਨਾ ਕਿਤੇ ਇਹਨਾਂ ਦਾ ਪ੍ਰਤੀਕਰਮ ਆ ਗਿਆ ਸੀ ਕਿ ਨਹੀਂ, ਉੱਦਾਂ ਨਹੀਂ ਹੈ। ਪਰ ਇੱਕ ਡਾਇਰੈਕਟ ਐਂਟਰੀ, ਇੱਕ ਲੇਟਰਲ ਐਂਟਰੀ, ਇਹ ਕਿਵੇਂ ਦੀ ਐਂਟਰੀ ਹੈ ਅਰੋੜਾ ਸਾਹਿਬ ਦੀ, ਤੇ ਉਹ ਹੁਣ ਕੀ ਇਫੈਕਟ ਪਾਏਗੀ, ਕੀ ਪ੍ਰਭਾਵ ਪਾਏਗੀ ਰਾਜਨੀਤੀ ਤੇ?
ਦੇਖੋ, ਲੈਟਰਲ ਐਂਟਰੀ ਤੇ ਅਸੀਂ ਇੱਕ ਦਿਨ ਤਫਸੀਲ ਨਾਲ ਗੱਲ ਕੀਤੀ ਸੀ ਕਿ ਲੈਟਰਲ ਐਂਟਰੀ ਹੁੰਦੀ ਕੀ ਹੈ।
ਜੀ।
ਹੁਣ ਜੇ ਅਰੋੜਾ ਸਾਹਿਬ ਬਾਰੇ ਗੱਲ ਕੀਤੀ ਜਾਵੇ ਤੇ ਕੱਲ ਅਸੀਂ ਨਾ ਕਿਤੇ ਗੱਲਾਂ ਪਏ ਕਰਦੇ ਸਾਂ ਤੇ ਮੈਂ ਕਿਹਾ ਜੀ ਇਹ ਫਲਾਣੀ ਪਲਾਂਟ ਕੀਤੀ ਖਬਰ ਹੈ। ਸਵਾਲ ਪੈਦਾ ਹੁੰਦਾ ਕਿ ਯਾਰ ਇੱਕ ਖਬਰ ਇੱਕ ਪਲਾਂਟ ਕੀਤੀ ਕੀ ਹੁੰਦੀ ਹੈ?
ਬਿਲਕੁਲ।
ਉਹ ਪਲਾਂਟ ਕੀਤੀ ਖਬਰ ਤੁਸੀਂ ਵੀ ਪਛਾਣਨ ਜੋਗੇ ਹੋ ਜਾਓਗੇ ਜਦੋਂ ਬੰਦਾ ਥੋੜਾ ਜਿਹਾ ਖਬਰਾਂ ਨਾਲ ਖੇਡਦਾ, ਜ਼ਰੂਰੀ ਨਹੀਂ ਕੋਈ ਪੱਤਰਕਾਰੀ ਹੋਵੇ।
ਜੀ ਜੀ।
ਉਹ ਖਬਰ ਸੀਗੀ ਕਿ ਅਰੋੜਾ ਸਾਹਿਬ ਜਲਦ ਕੈਬਨਿਟ 'ਚ ਜਾ ਰਹੇ ਆ।
ਹੂੰ
ਇੱਥੋਂ ਹੀ ਫਿਰ ਇਹ ਚਰਚਾ ਅੱਗੇ ਤੁਰਨ ਲੱਗ ਪਈ ਕਿ ਕੀ ਲੁਧਿਆਣਾ ਜ਼ਿਮਨੀ ਚੋਣ ਹੋਣ ਤੋਂ ਪਹਿਲਾਂ ਹੀ ਇਹਨਾਂ ਨੂੰ ਕੈਬਨਿਟ 'ਚ ਲੈ ਲਿਆ ਜਾਏਗਾ,
ਹੂੰ ਜੀ।
ਵੀ ਮਤਲਬ ਕਿ ਸਿੱਧੀ ਐਂਟਰੀ ਇਹਨਾਂ ਦੀ ਕੈਬਨਿਟ ਦੇ ਵਿੱਚ ਵੱਜ ਜਾਵੇ, ਉੱਤੇ ਬਾਅਦ ਫਿਰ ਇਲੈਕਸ਼ਨ ਹੋ ਜਾਊਗਾ, ਇਲੈਕਸ਼ਨ 'ਚ ਇਹਨਾਂ ਜਿੱਤੀ ਜਾਣਾ, ਫਿਰ ਇਹੀ ਇੱਕ ਉਮੀਦ ਹੁੰਦੀ ਆ ਕਿ ਉਹ ਜਿੱਤ ਕੇ ਆ ਜਾਣਗੇ ਤੇ ਉਸ ਤੋਂ ਬਾਅਦ ਆਪਣਾ ਅਹੁਦਾ ਜਿਹੜਾ ਉਹ ਸੰਭਾਲਦੇ ਰਹਿਣਗੇ।
ਹੂੰ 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 ਉਮੀਦ ਹੈ, ਬਿਲਕੁਲ। ਹੂੰ
ਦੇਖੋ, ਮੰਤਰੀ ਕਿਸੇ ਨੂੰ ਬਣਾਉਣਾ ਇਹਨਾਂ ਨੇ, ਉਹਦੇ ਵਾਸਤੇ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਕੋਲ ਜੋ ਸੀਮਤ ਕੋਟਾ ਹੁੰਦਾ ਮੰਤਰੀ ਬਣਾਉਣ ਦਾ ਸੀਟਾਂ ਦੇ ਹਿਸਾਬ ਨਾਲ, ਵਿਧਾਨ ਸਭਾ ਦੀਆਂ ਸੀਟਾਂ ਦੇ ਹਿਸਾਬ ਨਾਲ, ਉਹਦੇ 'ਚ ਜਗ੍ਹਾ ਹੈਗੀ ਆ ਇੱਕ ਦੋ ਬੰਦਿਆਂ ਦੀ।
ਹੂੰ ਜੀ, ਹੂੰ
ਉਹ ਜਦੋਂ ਮਰਜ਼ੀ ਆਪਦਾ ਸੈੱਟ ਕਰ ਸਕਦੇ, ਫਿੱਟ ਕਰ ਸਕਦੇ ਆ ਕਿਸੇ ਨੂੰ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਉਹਦੇ 'ਚ
ਤੇ ਅਰੋੜਾ ਸਾਹਿਬ ਦਾ ਸਭ ਤੋਂ ਨਾਮ ਅੱਗੇ ਆ ਉਹਨਾਂ ਦੇ ਵਿੱਚੋਂ, ਜੇ ਇਦਾਂ ਹੁੰਦਾ ਤਾਂ।
ਅਰੋੜਾ ਸਾਹਿਬ ਤਾਂ ਫਿਰ ਤੁਸੀਂ ਦੇਖੋ ਨਾ ਕਿ ਕੱਲ ਇਹਨਾਂ ਨੇ ਉਦਯੋਗਪਤੀਆਂ ਵਾਸਤੇ 2 OTS ਲੈ ਕੇ ਆਂਦੀਆਂ, ਠੀਕ ਹੈ ਜੀ।
ਹੂੰ ਜੀ ਜੀ।
ਉਹਦੇ ਵਿੱਚ ਤੁਸੀਂ ਦੇਖੋ ਇੱਕੋ ਝਟਕੇ 'ਚ 200 ਕਰੋੜ ਰੁਪਏ ਦੀ ਇਹਨਾਂ ਨੂੰ, ਯਾਨੀ ਉਦਯੋਗਪਤੀਆਂ ਨੂੰ ਰਿਆਇਤ ਦਿੱਤੀ ਗਈ ਆ, ਲਗਭਗ 200 ਕਰੋੜ ਦੀ।
ਹੂੰ ਜੀ ਜੀ ਜੀ।
ਤੇ ਕੱਲ ਹੀ ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਸੀਗੀ ਉਹ ਠੰਡੇ ਬਸਤੇ 'ਚ ਚਲੇ ਗਈ ਤਲਖੀ ਤੋਂ ਬਾਅਦ, ਉਹ ਕਹਿ ਲਓ ਕਿ ਇੱਕ ਨਵਾਂ ਸਿਆਪਾ ਛੇੜ ਗਈ।
ਹੂੰ ਜੀ। ਹੂੰ ਹੂੰ
ਇਹ ਦੇਖਣ ਵਾਲੀ ਗੱਲ ਹੈ ਨਾ।
ਬਿਲਕੁਲ।
ਹੁਣ ਕਿਸਾਨਾਂ ਦੀ ਨੇੜੇ ਤੇੜੇ ਛੇਤੀ ਲੋੜ ਨਹੀਂ ਹੈ, ਕਿਉਂਕਿ ਜ਼ਿਮਨੀ ਚੋਣ ਤੇ ਹੋ ਰਹੀ ਹੈ ਲੁਧਿਆਣੇ। ਕੱਲ ਰਾਤ ਗੁਜ਼ਾਰੀ ਮੈਂ ਸੱਜਣਾ ਸ਼ਹਿਰ ਤੇਰੇ ਲੁਧਿਆਣੇ।
ਹੂੰ ਲੁਧਿਆਣੇ ਜੀ।
ਤਾਂ ਗੱਲ ਇਹ ਆ ਕਿ ਤੁਸੀਂ ਤੇ ਬਈ ਹੁਣ ਵੋਟਾਂ ਪਾਉਣੀਆਂ ਕਿਸਾਨਾਂ ਨੇ ਤੇ ਗਾਂਹ ਜਾ ਕੇ, ਹਾਲ ਫਿਲਹਾਲ ਤੇ ਸ਼ਹਿਰੀਆਂ ਦਾ ਜ਼ੋਰ ਹੈ।
ਹੂੰ ਉਹਦੇ ਨੂੰ ਮਨਾ ਲਵਾਂਗੇ ਜੀ।
ਤਾਂ ਫਿਰ ਉਹਨਾਂ ਨੇ ਉਦਯੋਗਪਤੀ ਜਿਹੜੇ ਆ ਉਹ ਖੁਸ਼ ਕਰ ਦਿੱਤੇ ਕਿ 200 ਕਰੋੜ ਰੁਪਈਏ ਦੀਆਂ ਦੋ ਸਕੀਮਾਂ ਇਹਨਾਂ ਨੇ ਉਹ ਲਿਆਂਦੀਆਂ ਨੇ ਸਾਹਿਬ।
ਹੂੰ ਜੀ।
ਹੁਣ ਅਰੋੜਾ ਸਾਹਿਬ ਬਾਰੇ ਤੁਸੀਂ ਵੇਖੋ ਕਿ ਇੱਕ ਫੋਟੋ ਉਹਨਾਂ ਦੀ ਹੋਰ ਜਿਹੜੀ ਆ ਵੀ ਉਦਯੋਗਪਤੀਆਂ ਨਾਲ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਉਹ ਇੱਕ ਮੀਟਿੰਗ ਕਰਦੇ ਨਜ਼ਰ ਆ ਰਹੇ ਤੇ ਉਹਨਾਂ ਨੂੰ ਭਰੋਸਾ ਦੇ ਰਿਹਾ।
ਹੂੰ। ਜੀ।
ਨਾ ਹਾਲ ਫਿਲਹਾਲ ਉਹ ਸਰਕਾਰ ਦਾ ਹਿੱਸਾ ਨੇ, ਨਾ ਉਹ ਵਿਧਾਇਕ ਨੇ, ਉਹ ਤੇ ਕੇਂਦਰੀ ਸਿਆਸਤ ਦੇ ਵਿੱਚ ਨੇ ਨਾ, ਉਹ ਤੇ ਦਿੱਲੀ ਦੀ ਪੋਲਿਟਿਕਸ ਦੇ ਵਿੱਚ ਹੈ ਬਤੌਰ ਰਾਜ ਸਭਾ ਮੈਂਬਰ।
ਹੂੰ। ਜੀ। ਬਿਲਕੁਲ। ਹੂੰ। ਜੀ, ਪਰ ਸਰਗਰਮ ਪੰਜਾਬ ਦੇ ਵਿੱਚ ਨੇ।
ਤਾਂ ਪ੍ਰਭਾਵ ਕੀ ਦਿੱਤਾ ਜਾ ਰਿਹਾ ਹੈ?
ਹੂੰ।
ਪ੍ਰਭਾਵ ਇਹੋ ਹੀ ਦਿੱਤਾ ਜਾ ਰਿਹਾ ਕਿ ਅਰੋੜਾ ਸਾਹਿਬ ਹੁਣ ਮੋਹਤਬਰ ਬਣ ਚੁੱਕੇ ਨੇ ਬਈ ਉਹ ਸਮੱਸਿਆਵਾਂ ਹੱਲ ਕਰਾਉਣਗੇ, ਖਾਸ ਤੌਰ ਤੇ ਜਿਹੜੀਆਂ ਕਾਰੋਬਾਰੀਆਂ ਨਾਲ, ਉਦਮੀਆਂ ਨਾਲ ਜੁੜੀਆਂ ਹੋਈਆਂ ਨੇ।
ਜੀ ਜੀ। ਹੂੰ।
ਤਾਂ ਹੁਣ ਇੰਟਰਸਟਿੰਗ ਗੱਲ ਇਹ ਆ ਕਿ ਜੇ ਫਰਜ਼ ਕਰੋ ਇਹਨਾਂ ਦੀ ਇਦਾਂ ਦੀ ਕੋਈ ਐਂਟਰੀ ਵੱਜ ਜਾਂਦੀ ਹੈ, ਸਿੱਧੇ ਇਹ ਕੈਬਨਿਟ 'ਚ ਪਹੁੰਚ ਜਾਂਦੇ ਆ ਅਰੋੜਾ ਸਾਹਿਬ, ਕਿਉਂਕਿ ਤੁਸੀਂ ਦੇਖੋ ਨਾ ਜਲੰਧਰ ਦੇ ਵਿੱਚ ਇਹਨਾਂ ਨੇ ਇੱਕ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਸੀਗਾ ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਤੁਸੀਂ ਜਿਤਾ ਦਿਓ ਜਲੰਧਰੀਓ ਤੇ ਤੁਹਾਨੂੰ ਅਸੀਂ ਇੱਕ ਮੰਤਰੀ ਦੇ ਦਿਆਂਗੇ।
ਜੀ। ਹੂੰ। ਹੂੰ। ਬਿਲਕੁਲ।
ਭਗਤ ਜੀ ਨੂੰ ਰੋਲ ਖੋਲ ਕੇ ਇਹਨਾਂ ਨੇ ਮੰਤਰੀ ਤੇ ਬਣਾ ਦਿੱਤਾ, ਪਰ ਉਹਨਾਂ ਦੇ ਕੋਲ ਮੰਤਰਾਲੇ ਕਿਹੜੇ, ਮਾੜੇ ਜਿਹੇ ਚੈੱਕ ਕਰਕੇ ਦੇਖੋ, ਕੁਝ ਨਹੀਂ ਹੈਗਾ, ਕੱਖ ਨਹੀਂ ਉਹ ਪੱਲੇ ਸਰਦੂਲ ਦੇ, ਤਾਂ ਕੁਝ ਵੀ ਨਹੀਂ ਹੈਗਾ ਉੱਥੇ।
ਹੂੰ ਹੂੰ। ਜੀ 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 ਜੀ। ਹੂੰ ਹੂੰ ਹੂੰ। ਹੂੰ।
ਤੇ ਜੇ ਕਹਿ ਲਈਏ ਕਿ ਮਹਿਕਮੇ ਸ਼ਾਇਦ ਮੰਤਰਾਲੇ ਜਲੰਧਰੀਆਂ ਨੂੰ ਨਹੀਂ ਪਤਾ ਹੋਣਾ ਸਾਡੇ ਮੰਤਰੀ ਦੇ ਕੋਲ ਕਿਹੜੇ ਮੰਤਰਾਲੇ ਆ, ਤਾਂ ਮਤਲਬ ਕਿ ਬੜੇ ਸਧਾਰਨ ਮੰਤਰਾਲੇ ਆ ਉਹਨਾਂ ਦੇ ਕੋਲ, ਕੋਈ ਜ਼ਿਆਦਾ ਵਧੀਆ ਮੰਤਰਾਲੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ।
ਹੂੰ। ਜੀ ਜੀ ਜੀ। ਚਲੋ ਲਾਪਤਾ ਤੇ ਨਹੀਂ ਹੈ, ਘੱਟੋ ਘੱਟ ਮਾੜੇ ਮੋਟੇ ਸੁਧਾਰ ਨੇ ਪਰ।
ਨਹੀਂ, ਲਾਪਤਾ ਮੰਤਰਾਲਾ ਨਹੀਂ ਹੈਗਾ, ਮੰਤਰਾਲੇ ਸਾਰੇ ਲੱਭੇ ਹੋਏ ਨੇ, ਪਰੰਤੂ ਇੱਕ ਮੰਤਰਾਲੇ ਦਾ ਫਰਕ ਹੁੰਦਾ ਨਾ, ਇੱਕ ਜਿਹਦੇ ਕੋਲ ਹੋਮ ਹੈ ਸਾਹਿਬ, ਉਹਦੇ ਕੋਲ ਪੁਲਿਸ ਹੈ ਵੀ ਜੀ, ਹੈ ਨਾ,
ਜੀ। ਹੂੰ। ਜੀ ਬਿਲਕੁਲ, ਇਹ ਤੇ ਹੈ ਹੀ। ਹੂੰ। ਹੂੰ, ਜੀ।
ਤੇਰੇ ਪਾਸ ਹੈ ਨਾ, ਮੇਰੇ ਪਾਸ ਗਾੜੀ ਹੈ, ਬੰਗਲਾ ਹੈ, ਫਲਾਂ ਢਮਕਾ, ਤੇਰੇ ਪਾਸ ਕਿਆ ਹੁੰਦਾ?
ਹੂੰ।
ਮੇਰੇ ਪਾਸ ਮਾਂ ਹੈ। ਇੱਥੇ ਮਾਂ ਆ ਸਾਹਿਬ, ਇੱਥੇ ਪੁਲਿਸ ਹੋਮ ਕੋਲ ਆ, ਠੀਕ ਹੈ ਜੀ।
ਹਾਂ ਬਿਲਕੁਲ। ਜੀ, ਸਹੀ ਗੱਲ ਹੈ। ਹੂੰ।
ਫਿਰ ਤੁਸੀਂ ਦੇਖੋ ਜੇਲ੍ਹਾਂ ਹੋਮ ਕੋਲ ਆ, ਵਿਜੀਲੈਂਸ ਹੋਮ ਕੋਲ ਆ, ਆ ਕਿੰਨੇ ਟ੍ਰੇਨਿੰਗ ਸੈਂਟਰ ਆ, ਫਲਾਣਾ ਢਮਕਾਣਾ, ਬਹੁਤ ਕੁਝ ਆ।
ਜੀ। ਹੂੰ। ਬਿਲਕੁਲ, ਸਭ ਕੁਛ ਵੱਡੀਆਂ ਵੱਡੀਆਂ ਚੀਜ਼ਾਂ ਹੋਣ ਕਰਨਾ।
ਤੋ ਇੱਕ ਹੈਗਾ ਜੀ ਆਜ਼ਾਦੀ ਘੁਲਾਟੀਆਂ ਦੀ ਭਲਾਈ ਲਈ ਮੰਤਰਾਲਾ, ਉਹ ਦੇ ਦਿਓ ਜੀ ਸੁਖਮ ਸਾਹਿਬ ਨੂੰ।
ਹੂੰ। ਆਹੋ, ਇਹ ਆਪੇ ਘੁਲਾਟੀ ਕਰੀ ਜਾਂਦਾ।
ਸੁਣ ਸੁਣਾਈਆਂ ਉਹ ਕੀ ਆਜ਼ਾਦੀ ਘੁਲਾਟੀਏ, ਉਹਨਾਂ ਦੇ ਪਰਿਵਾਰ ਕਿੰਨੇ ਕੁ ਆ, ਆਜ਼ਾਦੀ ਘੁਲਾਟੀਏ ਹੁਣ ਕਿੰਨੇ ਕੁ ਰਹਿ ਗਏ ਆ।
ਜੀ ਜੀ। ਜੀ। ਹੂੰ। ਹੂੰ, ਤੇ ਉਹਨਾਂ ਵਾਸਤੇ ਹੋ ਕੀ ਰਿਹਾ, ਸਰਗਰਮੀ ਕੀ ਹੈ?
ਮਤਲਬ ਬਿਲਕੁਲ ਇੱਕ ਮੰਤਰਾਲਾ, ਉਹਦੀ ਕੋਈ ਜ਼ਿਆਦਾ ਵੁੱਕਤ ਨਹੀਂ ਹੈਗੀ।
ਹੂੰ, ਜੀ ਬਿਲਕੁਲ।
ਆਜ਼ਾਦੀ ਘੁਲਾਟੀਆਂ ਦੀ ਨਹੀਂ ਮੈਂ ਗੱਲ ਕਰ ਰਿਹਾ ਕਿ ਆਜ਼ਾਦੀ ਘੁਲਾਟੀਆਂ ਦੀ ਕੋਈ ਅਹਿਮੀਅਤ ਘੱਟ ਹੈ, ਨਹੀਂ, ਪਰ ਉਹ ਇੱਕ ਮੰਤਰਾਲੇ ਇਸ ਤਰ੍ਹਾਂ ਦੇ ਉਹਨਾਂ 'ਚ ਕੰਮਕਾਰ ਕੋਈ ਜਾਂ ਮਲਾਈ ਮਲੂਈ ਹੈ ਨਹੀਂ ਗੀ, ਬਸ ਮੱਖਣ ਦਾ ਡੂੰਘਾ ਜਿਹੜਾ ਹੁੰਦਾ ਉਹ ਸਖਣਾ, ਚੰਨ ਮੇਰੇ ਮੱਖਣਾ ਕਿ ਡੂੰਘਾ ਸਖਣਾ, ਤੋ ਮਤਲਬ ਕਿ ਇਹ ਚੀਜ਼ਾਂ ਦਾ ਫਰਕ ਹੁੰਦਾ ਹੈ ਸਰ।
ਹੂੰ ਹੂੰ। ਹੂੰ। ਪਰ ਉਹ ਇੱਕ ਸਰਗਰਮ ਮਹਿਕਮਾ ਨਹੀਂ ਹੈ। ਜੀ ਬਿਲਕੁਲ ਬਿਲਕੁਲ। ਹੂੰ। ਹੂੰ। ਹੂੰ ਹੂੰ। ਹੂੰ।
ਤੋ ਕਹਿਣ ਦਾ ਮਤਲਬ ਇਹ ਆ ਕਿ ਜੋ ਇਹ ਚੀਜ਼ਾਂ ਚੱਲ ਰਹੀਆਂ ਨੇ ਸਰ, ਉਹਦੇ ਵਿੱਚ ਗਾਂਹ ਇੱਕ ਰਿਸਕ ਫੈਕਟਰ ਵੀ ਤੇ ਹੈਗਾ ਨਾ।
ਜੀ। ਜੀ। ਹੂੰ।
ਅਰੋੜਾ ਸਾਹਿਬ ਨੂੰ ਇਹ ਬਣਾ ਦੇਣ ਮੰਤਰੀ ਤੇ ਉਧਰੋਂ ਲੁਧਿਆਣਵੀ ਲਾ ਦੇਣ ਸੀਪ, ਸਰ ਦੁੱਖ ਬਹੁਤ ਹੋਏਗਾ ਡੀਪ ਡੀਪ, ਹਾਂ ਬਹੁਤ ਡੀਪ ਹੋਏਗਾ।
ਹੂੰ। ਬਿਲਕੁਲ, ਗਹਿਰਾਈ ਤੱਕ ਜਾਏਗਾ ਫਿਰ ਦੁੱਖ ਹੈ। ਜੀ।
ਔਰ ਇਹ ਅੱਗੇ ਮਿਸਾਲ ਆਪਾਂ ਰਾਜਸਥਾਨ 'ਚ ਵੇਖੀ ਆ ਨਾ, ਟੀਟੀ ਸਾਹਿਬ,
ਹੂੰ। ਹੂੰ।
ਤੁਸੀਂ ਜਿੱਥੇ ਬੈਠੇ ਹੋ ਇਹਨਾਂ ਦੇ ਰਿਸ਼ਤੇਦਾਰ ਨੇ ਟੀਟੀ ਸਾਹਿਬ,
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਟੀਟੀ ਸਾਹਿਬ ਨੂੰ ਯਾਦ ਹੈ ਨਾ, ਲੈ ਲਿਆ ਸੀ ਬਤੌਰ ਮੰਤਰੀ, ਤੇ ਜਦੋਂ ਉਹਨਾਂ ਨੇ ਇਲੈਕਸ਼ਨ ਲੜਨੀ ਸੀ, ਇਲੈਕਸ਼ਨ ਚੋਂ ਹਾਰ ਗਏ ਸਨ।
ਹੂੰ ਜੀ। ਹੂੰ।
ਇਹ ਰਾਜਸਥਾਨ ਦੇ ਪੰਜਾਬੀ ਪੱਟੀ ਦੇ ਵਿੱਚ ਇਲੈਕਸ਼ਨ ਹੋਇਆ ਸੀਗਾ।
ਫਿਰ ਬੜਾ ਔਖਾ ਹੋ ਜਾਂਦਾ ਜਿਹਦੇ ਔਰ ਜਿਹਦੇ ਮੋਢੇ ਤੇ ਸਾਰੀ ਖੇਡ ਖੇਡ ਲਓ ਤੁਸੀਂ ਤੇ ਉਹ ਮੋਢਾ ਥੱਲੇ ਨੂੰ ਖਿੱਚ ਜੇ ਤੇ ਔਖਾ ਬੜਾ ਹੋ ਜਾਂਦਾ।
ਤਾਂ ਗੱਲ ਇਹ ਆ ਕਿ ਕਈ ਵਾਰ ਇਸ ਤਰ੍ਹਾਂ ਦੀਆਂ ਕਹਾਣੀਆਂ ਦੀ ਵੀ ਗੁੰਜਾਇਸ਼ ਰਹਿੰਦੀ ਹੈ ਨਾ ਸਾਹਿਬ,
ਹੂੰ ਹੂੰ।
ਕਹਾਣੀਆਂ ਦੀ ਗੁੰਜਾਇਸ਼ ਰਹਿੰਦੀ ਆ।
ਰਹਿੰਦੀ ਹੈ ਬਿਲਕੁਲ, ਸੰਭਾਵਨਾ ਦੋਨੇ ਪੱਖ ਦੀ ਹੁੰਦੀ ਹੈ।
ਹਾਂਜੀ, ਵੀ ਮਤਲਬ ਕਿ ਇਹ ਨਹੀਂ ਹੈ ਕਿ ਜਿੱਤਣ ਦੀ, ਜਾਂ ਤਾਂ ਫਿਰ ਇਹ ਆ ਕਿ ਤੁਸੀਂ ਲਾਂਗੜ ਖਿੱਚੀ ਆ ਕਿ ਹਰ ਹਾਲ 'ਚ ਅਸੀਂ ਜਿੱਤ ਪ੍ਰਾਪਤ ਕਰਨੀ ਆ।
ਜੀ।
ਪਰ ਜੇ ਮੰਨ ਲਓ ਐਸਾ ਹੋ ਜਾਂਦਾ, ਜੇ ਲਾ ਕੇ ਆਪਾਂ ਗੱਲ ਕਰੀਏ, ਜੇ ਐਸਾ ਹੋ ਜਾਂਦਾ ਤੇ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹਿਣਾ।
ਹੂੰ
ਫੇਰ ਸਮਝ ਲਓ ਕਿ ਉੱਥੇ ਉਹ ਜਿਹੜਾ ਗੁਬਾਰਾ ਫੁੱਲਿਆ ਸੀਗਾ ਨਾ, ਬਿਲਕੁਲ ਖਤਮ ਨੇ ਖੇਡਾਂ ਫਿਰ।
ਹੂੰ ਹੂੰ। ਬਿਲਕੁਲ, ਪਰ ਆਖਰੀ ਉਮੀਦ ਵੀ ਇਹਨਾਂ ਕੋਲੇ ਖੈਰ ਵੱਡੀ ਇਹੋ ਹੀ ਹੈ ਹੁਣ।
ਫਿਰ ਦੇਖੋ, ਸਿਆਸਤ ਦੇ ਵਿੱਚ ਰਿਸਕ ਤਾਂ ਲੈਣੇ ਹੀ ਪੈਂਦੇ ਆ ਨਾ।
ਜੀ।
ਰਿਸਕ ਤਾਂ ਇੱਥੇ ਸਭ ਮਤਲਬ ਕਿ ਤੁਹਾਨੂੰ ਪਤਾ ਹੀ ਆ,
ਹੂੰ ਹੂੰ।
ਬਹੁਤ ਥਾਵਾਂ ਤੇ ਰਿਸਕ ਲੈਣੇ ਪੈਂਦੇ ਆ।
ਬਿਲਕੁਲ।
ਆ ਜਿਹੜੇ ਮਜਨੂ ਹੁੰਦੇ ਆ, ਕਿੰਨਾ ਰਿਸਕ ਲੈਂਦੇ ਨੇ ਨੰਬਰ ਨੰਬਰ ਫੜਾਉਣ ਵਾਸਤੇ।
ਹੂੰ ਹੂੰ।
ਉਹ ਕਈ ਵਾਰ ਫਿਰ ਅਗਾਂਹ ਫਿਰ ਧੌਣ ਹੀ ਫੜੀ ਜਾਂਦੀ ਆ, ਤੇ ਧੌਣ ਦਾ ਫਿਰ ਜਿਹੜਾ ਕਹਿ ਲਓ ਕਿ ਉੱਥੇ ਫਿਰ ਹਾਲ ਹੁੰਦਾ ਸਭ ਨੂੰ ਪਤਾ ਹੀ ਆ।
ਜੀ ਜੀ ਜੀ, ਉਹ ਤੇ ਬਹੁਤ ਵੱਡੇ ਰਿਸਕ ਲੈ। ਹੂੰ ਹੂੰ।
ਤਾਂ ਰਿਸਕ ਤੇ ਹਰੇਕ ਥਾਂ ਤੇ ਆ ਸਰ, ਬਿਜ਼ਨਸ ਕੋਈ ਵੀ ਕਰੋਗੇ ਉਹ ਰਿਸਕ ਹੀ ਹੈ ਇੱਕ ਤਰ੍ਹਾਂ ਨਾਲ ਕਹਿ ਲਓ।
ਜੀ ਜੀ ਜੀ। ਹੂੰ
ਪਰ ਇੱਕ ਰਿਸਕ ਹੁੰਦਾ ਕੈਲਕੂਲੇਟਡ ਰਿਸਕ ਸਾਹਿਬ, ਇੱਕ ਹੁੰਦਾ ਅੰਨਾ ਰਿਸਕ, ਦੋਨਾਂ ਚ ਅੰਤਰ ਹੈ।
ਹੂੰ।
ਇਹ ਕੈਲਕੂਲੇਟਡ ਲੈ ਰਹੇ ਨੇ।
ਬਿਲਕੁਲ। ਚਲੋ ਜੀ, ਖੈਰ ਸਿਆਸਤ ਬਿਨਾਂ ਰਿਸਕ ਕਹਿੰਦੇ ਕੀਤੀ ਨਹੀਂ ਜਾ ਸਕਦੀ।
ਜੀ ਜੀ,
ਜਟਵੈਰ ਜੀ ਕਹਿ ਰਹੇ ਕਿ ਇੱਧਰ ਜੱਟ ਔਨ ਫਾਇਰ ਜੀ ਕਹਿ ਰਹੇ ਨੇ ਅਰੋੜਾ ਸਾਹਿਬ ਨੂੰ ਦਿੱਲੀ ਸੰਭਾਲ ਮੰਤਰਾਲਾ ਦੇਣਾ ਚਾਹੀਦਾ ਕਹਿੰਦੇ। ਸੋਨੀ ਜੀ ਬਹੁਤ ਬਹੁਤ ਸ਼ੁਕਰੀਆ ਜੀ, ਆਪਾਂ ਨੂੰ ਰੈਗੂਲਰ ਸੁਣਦੇ ਨੇ। ਕਹਿੰਦੇ ਰਾਜਸਥਾਨ ਦੇ ਮੰਤਰੀ ਵਾਲੀ ਨਾ ਹੋ ਜੇ ਇਹਨਾਂ ਨਾਲ, ਰਜਿੰਦਰ ਸਿੰਘ ਜੀ ਕਹਿ ਰਹੇ ਨੇ। ਤੇ ਮਿੱਤਰ ਕਹਿ ਰਹੇ ਨੇ ਕਿ ਸੀਪੂ ਸੁਰੇਨ ਛੱਤੀਸਗੜ੍ਹ ਦੇ ਮੁੱਖ ਮੰਤਰੀ ਵਜੋਂ ਸਹੁੰ ਲਿੱਤੀ ਸੀ ਤੇ ਜਿਮਨੀ ਚੋਣ ਹਾਰ ਗਏ ਸੀ, ਕਹਿੰਦੇ ਬਾਅਦ 'ਚ ਛੱਡਣਾ ਪਿਆ ਸੀ ਫਿਰ ਮੁੱਖ ਮੰਤਰੀ।
ਸ਼ਿਬੂ ਸੋਰੇਨ।
ਜੀ ਜੀ ਜੀ। ਮਿੰਟੂ ਜੀ।
ਹਾਂ, ਬੜੀਆਂ ਇੱਦਾਂ ਦੀਆਂ ਮਿਸਾਲਾਂ ਤੁਹਾਨੂੰ ਮਿਲ ਜਾਂਦੀਆਂ ਨੇ ਰਾਜਨੀਤੀ 'ਚ ਕਿ ਸੋਚਿਆ ਕੁਛ ਹੁੰਦਾ, ਆਪਣੀ ਜ਼ਿੰਦਗੀ 'ਚ ਵੀ ਕਈ ਵਾਰ ਇਹੋ ਹੀ ਹੁੰਦਾ ਨਾ,
ਹੂੰ। ਜੀ। ਹੂੰ
ਕਈ ਵਾਰ ਹੁੰਦਾ ਤੇ ਇਹੋ ਹੀ ਆ ਨਾ ਕਿ ਜਾਣਾ ਤੇ ਆਪਾਂ ਕਿਤੇ ਹੁੰਦਾ ਤੇ ਪਹੁੰਚ ਹਸਪਤਾਲ ਜਾਂਦੇ ਆ, ਰਾਹ 'ਚ ਐਕਸੀਡੈਂਟ ਦਾ ਥੋੜ੍ਹੀ ਸੋਚਿਆ ਹੁੰਦਾ ਵੀ ਯਾਰ ਰਾਹ 'ਚ ਕਿਤੇ ਖੱਡੇ 'ਚ ਧੌਣ ਪਰਨੇ ਪਏ ਹੋਵਾਂਗੇ।
ਹੂੰ। ਜੀ ਬਿਲਕੁਲ, ਉਹ ਐਂਟਰੀ ਪਤਾ ਨਹੀਂ ਕਿੱਥੋਂ ਹੋ ਜਾਂਦੀ ਕਈ ਵਾਰੀ। ਕੁਲਰੇਜ ਸਾਹਿਬ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਲਈ ਕਿਸੇ ਨੇ ਕਹਿੰਦੇ ਸੀਟ ਹੀ ਨਹੀਂ ਖਾਲੀ ਕੀਤੀ ਸੀ, ਕਹਿੰਦੇ 6 ਮਹੀਨੇ ਉਪ ਮੁੱਖ ਮੰਤਰੀ ਰਹਿਣ ਤੋਂ ਬਾਅਦ ਅਸਤੀਫਾ ਦਿੱਤਾ, ਕਹਿੰਦੇ ਘੁਬਾਇਆ ਨੇ ਜਲਾਲਾਬਾਦ ਸੀਟ ਛੱਡੀ, ਫਿਰ ਦੁਬਾਰਾ ਉਪ ਮੁੱਖ ਮੰਤਰੀ ਬਣੇ 9 ਦੇ ਵਿੱਚ।
ਹਾਂਜੀ, ਜਲਾਲਾਬਾਦ ਉਪ ਚੋਣ ਹੋਈ ਸੀਗੀ ਜੀ, ਜਲਾਲਾਬਾਦ ਉਪ ਚੋਣ ਹੋਈ ਸੀਗੀ ਤੇ ਉਹ ਹੁਣ ਮੈਨੂੰ ਸਾਰੇ ਪ੍ਰਕਰਨ ਦਾ ਤੇ ਨਹੀਂ ਪਤਾ, ਯਾਦ ਨਹੀਂ ਮੈਨੂੰ, ਪਰ ਸ਼ੇਰ ਸਿੰਘ ਘੁਬਾਇਆ ਉੱਥੋਂ ਹੀ ਚੇਤੇ ਬਣੇ ਨਾ ਇਹਨਾਂ ਦੇ, ਸ਼ੇਰ ਸਿੰਘ ਘੁਬਾਇਆ।
ਸੁਖਬੀਰ ਬਾਦਲ ਨੂੰ ਵੀ ਚਲੋ ਚੇਤੇ ਕਰ ਲਿਆ ਇਹਨਾਂ ਨੇ। ਜੀ।
ਤੇ ਮੁੜ ਕੇ ਘੁਬਾਇਆ ਇਹਨਾਂ ਨੇ ਬਹੁਤ ਤੇਜ਼ੀ ਨਾਲ ਹਟਾਇਆ ਤੇ ਘੁਬਾਇਆ ਸਾਹਿਬ ਫਿਰ ਘੁੰਮਦੇ ਘੁਮਾਉਂਦੇ ਜਿਹੜੇ ਆ ਬਈ ਉਹ ਕਾਂਗਰਸ 'ਚ ਆ ਗਏ।
ਹੂੰ ਹੂੰ ਹੂੰ। ਘੁਮਾਇਆ। ਹੂੰ।
ਤੇ ਦੇਖੋ ਤਕਦੀਰ ਉਹਨਾਂ ਦੀ ਬਈ, ਫੇਰ ਉਹ ਐਮਪੀ ਬਣ ਗਏ ਯਾਰ, ਮੁੰਡਾ ਵਿੱਚ ਦੀ ਐਮਐਲਏ ਬਣ ਗਿਆ ਸੀਗਾ, ਮੁੰਡਾ ਹਾਰ ਗਿਆ ਤੇ ਪਾਪਾ ਜਿੱਤ ਗਿਆ, ਯਾਨੀ ਇੱਕ ਦੀ ਨੰਬਰਦਾਰੀ ਤੇ ਪੱਕੀ ਰਹੀ ਹੈ ਨਾ।
ਜੀ। ਹੂੰ। ਚਰਚਾ ਚ ਆਇਆ ਪੂਰਾ। ਜੀ। ਹੂੰ ਹੂੰ ਹੂੰ।